The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
29 ਮਈ 2024, ਦਿਨ ਬੁੱਧਵਾਰ, ਜੇਠ ਮਹੀਨੇ ਦੀ 16 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਆਪ ਸਭ ਦੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਕਿ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਜੋ ਕਿ ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਕਾਨੂੰਨ ਦੀ, ਜਿਹਨੂੰ ਕਿ ਅੱਗੇ ਤੋਰਨ ਲਈ ਸਾਰੀਆਂ ਹੀ ਧਿਰਾਂ ਲਗਭਗ ਸਹਿਮਤ ਹੋ ਗਈਆਂ ਜੀ। ਬੀਸੀ ਕੰਜ਼ਰਵੇਟਿਵ ਪਾਰਟੀ ਬੜੀ ਤੇਜ਼ੀ ਦੇ ਨਾਲ ਉੱਪਰ ਨੂੰ ਆ ਰਹੀ ਆ ਤੇ ਨਾਲ ਦੀ ਨਾਲ ਇਹਨਾਂ ਦੇ ਲੀਡਰਾਂ ਦੇ ਉੱਤੇ ਕੋਈ ਦੋਸ਼ ਵੀ ਲੱਗ ਰਿਹਾ, ਜਿਸ ਕਰਕੇ ਦੋ ਜਿਹੜੇ ਇਹਨਾਂ ਦੇ ਉਮੀਦਵਾਰ ਆ ਉਹ ਹੁਣ ਤੱਕ ਘਿਰ ਚੁੱਕੇ ਆ ਜੀ। ਬੀਸੀ ਦੇ ਵਿੱਚ ਮੇਅਰਾਂ ਦੀ ਗੱਲ ਕਰੀਏ ਤਾਂ ਕਾਫੀ ਕਰੋਪੀ ਜਿਹੜੀ ਚੱਲ ਰਹੀ ਹੈ, ਕੌਂਸਲ ਵਿੱਚ ਵਿਰੋਧ ਬਹੁਤ ਹੋ ਰਿਹਾ ਆ। ਤੇ ਇਸ ਦੇ ਨਾਲ ਆਪਾਂ ਅਮਰੀਕਾ ਦੀ ਆਗੂ ਨਿੱਕੀ ਹੈਲੇ ਦੀ ਗੱਲ ਕਰਾਂਗੇ, ਜਿਹੜੀ ਕਿ ਰਾਸ਼ਟਰਪਤੀ ਬਣਨਾ ਚਾਹੁੰਦੀ ਸੀਗੀ, ਫੇਲ ਰਹੀ ਆ ਤੇ ਹੁਣ ਉਹਨੇ ਇੱਕ ਜਿਹੜੇ ਬੰਬਾਂ ਦੇ ਉੱਤੇ ਦਸਤਖਤ ਕਰਕੇ ਇੱਕ ਜਿਹੜਾ ਲਿਖਿਆ, ਉਸ ਕਰਕੇ ਦੁਨੀਆ ਭਰ ਦੇ ਵਿੱਚ ਉਹਦੀ ਨਿਖੇਧੀ ਹੋ ਰਹੀ ਆ। ਕੀ ਲਿਖਿਆ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਗਰਮੀ ਦੀ ਗੱਲ ਕਰੀਏ ਤਾਂ ਦਿੱਲੀ ਸਮੇਤ ਪੂਰੇ ਉੱਤਰੀ ਭਾਰਤ ਵਿੱਚ, Punjab 'ਚ ਗਰਮੀ ਨੇ ਰਿਕਾਰਡ ਤੋੜ ਦਿੱਤੇ ਆ, ਲੋਕਾਂ ਦੀ ਬੱਸ ਕਰਾਈ ਪਈ ਆ। ਤੇ ਜਿੱਥੇ ਇੱਕ ਪਾਸੇ ਗਰਮੀ ਪੈ ਰਹੀ ਆ, ਉੱਧਰ ਸਿਆਸੀ ਗਰਮੀ ਵੀ ਕਾਫੀ ਵਧੀ ਹੋਈ ਆ। ਸੱਟਾ ਬਾਜ਼ਾਰ ਵੀ ਇਹੀ ਕਹਿ ਰਿਹਾ ਤੇ ਰਾਜਸੀ ਮਾਹਰ ਵੀ ਇਹ ਕਹਿ ਰਿਹਾ ਕਿ ਮੋਦੀ ਉਹਨਾਂ ਦੇ ਸੁਪਨੇ ਪੂਰੇ ਹੁੰਦੇ ਦਿਖਾਈ ਨਹੀਂ ਦੇ ਰਹੇ। ਇਹਦੇ ਮਤਲਬ ਕੀ ਨਿਕਲਦੇ, ਉਹਨਾਂ ਦੇ ਕਹਿਣ ਪਿੱਛੇ ਅਰਥ ਕੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਇੱਕ ਵੱਡਾ ਮੁੱਦਾ ਬਣਿਆ ਹੋਇਆ, ਜਿਹਦੇ ਸੰਬੰਧੀ ਜਾਂਚ ਹੁਣੇ ਹੀ ਲਗਭਗ ਮੁਕੰਮਲ ਹੋਈ ਆ। ਉਹਦੀ ਇਨੀਸ਼ੀਅਲ ਰਿਪੋਰਟ ਜਿਹੜੀ ਆ ਚੁੱਕੀ ਆ, ਪਰ ਹਾਲੇ ਵੀ ਜਾਂਚ ਦੇ ਕੁਝ ਹਿੱਸੇ ਬਾਕੀ ਆ। ਇਸ ਜਿਹੜੀ ਇਨੀਸ਼ੀਅਲ ਜਾਂਚ ਰਿਪੋਰਟ ਵਿੱਚ ਕਿਹਾ ਗਿਆ ਕਿ ਭਾਰਤ, ਰੂਸ, ਚੀਨ ਇਹਨਾਂ ਦੇ ਹੱਥ ਜਿਹੜੇ ਆ Canada ਦੇ ਵਿੱਚ ਦਿਸੇ ਆ। ਖਾਸ ਕਰਕੇ 2019 ਅਤੇ 2021 ਦੀਆਂ ਚੋਣਾਂ ਦੇ ਵਿੱਚ ਲੱਗਦਾ ਕਿ ਇਹਨਾਂ ਨੇ ਕੁਛ ਨਾ ਕੁਛ ਕਾਰਸਤਾਨੀ ਕੀਤੀ ਆ। ਇਸ ਸੰਬੰਧੀ ਵਿਸਥਾਰਤ ਰਿਪੋਰਟ ਜਿਹੜੀ ਉਹਦੀ ਉਡੀਕ ਕੀਤੀ ਜਾ ਰਹੀ ਆ। ਇਹਦੇ ਨਾਲ ਹੀ ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਆ ਉਹ ਕਿਸ ਤਰੀਕੇ Canada ਨੂੰ ਪ੍ਰਭਾਵਿਤ ਕਰ ਰਹੀ ਆ, ਇੱਕ ਵਿਸਥਾਰ ਦੇ ਵਿੱਚ ਜਾਂਚ ਹੋਰ ਚੱਲ ਰਹੀ ਆ, ਜਿਹਦੇ ਵਾਸਤੇ ਹਜੇ ਹੋਰ ਗਵਾਹੀਆਂ ਸਤੰਬਰ ਮਹੀਨੇ ਦੇ ਵਿੱਚ ਹੋਣ ਦੀ ਉਮੀਦ ਹੈ ਜੀ। ਹੁਣ ਇਹਨੂੰ ਰੋਕਣ ਦੇ ਵਾਸਤੇ, ਇਸ ਫੋਰਨ ਇੰਟਰਫੀਰੈਂਸ ਨੂੰ ਰੋਕਣ ਵਾਸਤੇ ਇੱਕ ਕਾਊਂਟਰਿੰਗ ਫੋਰਨ ਇੰਟਰਫੀਰੈਂਸ ਐਕਟ Canada ਦੀ ਸਰਕਾਰ ਵੱਲੋਂ ਪਾਰਲੀਮੈਂਟ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜਾ ਐਕਟ ਆ, ਇਹਦੇ ਵਾਸਤੇ ਵਿਰੋਧੀ ਧਿਰਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਇਹਦੇ ਬਾਰੇ ਕੀ ਸੋਚਦੇ ਆ। NDP ਅਤੇ ਕੰਜ਼ਰਵੇਟਿਵ ਪਾਰਟੀ ਦੋਹਾਂ ਨੇ ਹੀ ਇਹਦੇ ਹੱਕ ਦੇ ਵਿੱਚ ਲਗਭਗ ਸਹਿਮਤੀ ਦੇ ਦਿੱਤੀ ਆ। ਹੁਣ ਜਿਹੜੇ ਪਬਲਿਕ ਅਫੇਅਰਸ ਦੇ ਕ੍ਰਿਟਿਕ ਨੇ, ਕੰਜ਼ਰਵੇਟਿਵ MP ਨੇ ਮਾਈਕਲ ਚੌਂਗ, ਉਹਨਾਂ ਨੇ ਕਿਹਾ ਕਿ ਅਸੀਂ ਕੰਜ਼ਰਵੇਟਿਵ ਪਾਰਟੀ ਵੱਲੋਂ ਸੋਚ ਰਹੇ ਹਾਂ ਕਿ ਅਸੀਂ ਸਰਕਾਰ ਦਾ ਸਾਥ ਦੇਣਾ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਬਿੱਲ ਆ ਵਾਕਿਆ ਹੀ ਜ਼ਰੂਰੀ ਆ। ਅਸੀਂ ਨਹੀਂ ਚਾਹੁੰਦੇ ਕਿ Canada ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵਿਦੇਸ਼ੀ ਦਖਲਅੰਦਾਜ਼ੀ ਹੋਵੇ, ਬਲਕਿ ਇਹ ਤਾਂ ਦੇਰ ਨਾਲ ਲਿਆਂਦੀ ਜਾ ਰਹੀ ਚੀਜ਼ ਆ। ਪਹਿਲਾਂ ਹੀ ਜਿਹੜੀ ਫੋਰਨ ਰਜਿਸਟਰੀ ਵਗੈਰਾ ਤੇ ਇਹ ਐਕਟ ਲਿਆਉਣੇ ਚਾਹੀਦੇ ਸੀਗੇ ਤਾਂ ਕਿ ਵਿਦੇਸ਼ੀ ਦਖਲਅੰਦਾਜ਼ੀ ਨੂੰ ਮੁੱਢ ਤੋਂ ਹੀ ਰੋਕਿਆ ਜਾਂਦਾ। ਉਹ ਕਹਿੰਦੇ ਚਲੋ ਕੋਈ ਨਹੀਂ, ਦੇਰ ਹੋਈ ਆ, ਪਰ ਅਸੀਂ ਇਸ ਗੱਲ ਦੇ ਨਾਲ ਸਹਿਮਤ ਆ। ਤੇ ਇਸ ਤਰੀਕੇ ਦੇ ਨਾਲ ਇਹ ਲੱਗ ਰਿਹਾ ਵੀ ਜਦੋਂ ਵਿਰੋਧੀ ਪਾਰਟੀਆਂ ਸਹਿਮਤ ਆ, ਮਤਾ ਲਿਆਂਦਾ ਖੁਦ ਸਰਕਾਰ ਨੇ ਆ, ਤੇ ਇਹ ਜਿਹੜਾ ਐਕਟ ਆ ਜਲਦੀ ਪਾਸ ਹੋ ਜਾਊਗਾ ਲੈਜਿਸਲੇਸ਼ਨ ਦੇ ਵਿੱਚ, ਤੇ ਇਹਦੇ ਉੱਤੇ ਕੋਈ ਬਹੁਤੀ ਬਹਿਸ ਵਗੈਰਾ ਹੋਣ ਦੀ ਸੰਭਾਵਨਾ ਨਹੀਂ ਜਾਪਦੀ। ਕਿਉਂਕਿ ਇਹ ਹੁੰਦਾ ਵੀ ਜਦੋਂ ਕੋਈ ਬਿੱਲ ਜਾਂ ਕੋਈ ਐਕਟ ਬਣਾਉਣ ਲਈ ਲੈਜਿਸਲੇਸ਼ਨ ਵਿੱਚ ਮਤਾ ਲਿਆਂਦਾ ਜਾਂਦਾ ਤੇ ਸੱਤਾਧਾਰੀ ਧਿਰ ਤੇ ਵਿਰੋਧੀ ਧਿਰਾਂ ਆਪਸ ਵਿੱਚ ਸਹਿਮਤ ਨਹੀਂ, ਤਾਂ ਇੱਕ ਇਹ ਰਹਿੰਦਾ ਵੀ ਕਿਤੇ ਪਤਾ ਨਹੀਂ ਬਿੱਲ ਪਾਸ ਹੋਣਾ ਆ ਕਿ ਨਹੀਂ ਹੋਣਾ। ਹੁਣ ਜਦੋਂ ਸਾਰੀਆਂ ਧਿਰਾਂ ਇਸ ਸੰਬੰਧੀ ਸਹਿਮਤ ਆ, ਤਾਂ ਫੋਰਨ ਇੰਟਰਫੇਰੈਂਸ ਸੰਬੰਧੀ ਜਿਹੜਾ ਇਹ ਐਕਟ ਆ, ਲੈਜਿਸਲੇਸ਼ਨ ਆ, ਇਹ ਆਪਣੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਪਾਸ ਹੋਣ ਦੀ ਸੰਭਾਵਨਾ ਆ। ਬਿੱਲ C-70 ਦਾ ਨਾਂ ਦਿੱਤਾ ਗਿਆ ਆ। ਸੋ ਬਹੁਤ ਜਲਦ ਅਸੀਂ ਆਸ ਰੱਖਦੇ ਹਾਂ ਕਿ ਇਹ ਪਾਰਲੀਮੈਂਟ ਵਿੱਚੋਂ ਪਾਸ ਹੋ ਕੇ ਕਾਨੂੰਨ ਬਣ ਜਾਊਗਾ ਤੇ ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਆ Canada ਵਾਲਿਆਂ ਵਾਸਤੇ ਬਹੁਤ ਵੱਡਾ, ਉਹਨੂੰ ਨੱਥ ਪਾਈ ਜਾ ਸਕੂਗੀ। ਇਸ ਦੇ ਨਾਲ ਹੀ ਆਪਾਂ ਗੱਲ BC ਦੀ ਸਿਆਸਤ ਕਰੀਏ ਤਾਂ NDP party ਜਿਹੜੀ ਆ, ਉਹਨੂੰ ਦੋ ਵਿਰੋਧੀ ਧਿਰਾਂ ਦਾ ਖਤਰਾ ਸੀਗਾ, ਇੱਕ BC ਕੰਜ਼ਰਵਟਿਵ ਅਤੇ ਦੂਜੀ ਯੂਨਾਈਟਿਡ ਪਾਰਟੀ। ਜਿਹੜੀ BC United party ਆ, ਉਹ ਲਗਾਤਾਰ ਉਹਦਾ ਗ੍ਰਾਫ ਥੱਲੇ ਨੂੰ ਜਾਂਦਾ ਰਿਹਾ। ਜਦੋਂ ਤੋਂ ਉਹਨਾਂ ਨੇ ਨਾਂ ਬਦਲਿਆ ਆਪਣਾ, BC Liberal ਤੋਂ BC United ਰੱਖ ਲਿਆ, ਲੋਕਾਂ ਦੇ ਜ਼ਬਾਨ ਤੇ ਨਾਂ ਚੜ੍ਹ ਨਹੀਂ ਰਿਹਾ ਹੈਗਾ। ਲੋਕੀ ਪਤਾ ਨਹੀਂ ਨਾਂ ਕਰਕੇ ਆ ਜਾਂ ਲੀਡਰ ਕਰਕੇ ਆ, ਹਰਮਨ ਪਿਆਰਤਾ ਜਿਹੜੀ ਦਿਨੋਂ ਦਿਨ ਡਿੱਗਦੀ ਜਾ ਰਹੀ ਆ। ਦੂਜੇ ਪਾਸੇ BC ਕੰਜ਼ਰਵਟਿਵ ਜਿਹੜੀ ਆ, ਉਹਨਾਂ ਦੀ ਹਰਮਨ ਪਿਆਰਤਾ ਵੱਧਦੀ ਚਲੀ ਜਾ ਰਹੀ ਆ। ਇਸ ਕਦਰ ਵੱਧਦੀ ਚਲੀ ਜਾ ਰਹੀ ਆ ਕਿ NDP ਨੂੰ ਫਿਕਰ ਹੋ ਗਿਆ ਵੀ ਇਹ ਕਿਤੇ ਗਾਂਹ ਜਾ ਕੇ ਜ਼ਿਆਦਾ ਸਾਡਾ ਨਾ ਕੰਮ ਖਿਲਾਰ ਦੇਣ। ਚੋਣਾਂ ਅਕਤੂਬਰ ਮਹੀਨੇ ਹੋਣੀਆਂ। ਹਾਲਾਂਕਿ ਬਹੁਤੇ ਮਾਹਰ ਜਿਹੜੇ ਰਾਜਸੀ ਉਹ ਇਹੀ ਸੋਚਦੇ ਆ ਕਿ ਸਰਕਾਰ NDP ਨੇ ਫਿਰ ਬਣਾ ਜਾਣੀ ਆ, ਪਰ ਫਿਰ ਵੀ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਲਾਗੇ ਆ। ਉਹਦੇ ਕਈ ਕਾਰਨ ਨੇ ਜੀ। ਇੱਕ ਤਾਂ ਜਿਹੜੀ ਸੱਤਾਧਾਰੀ ਸਰਕਾਰ ਹੁੰਦੀ ਆ, ਇਹਦੇ ਖਿਲਾਫ ਲੋਕਾਂ ਦਾ ਵੈਸੇ ਥੋੜ੍ਹਾ ਬਹੁਤਾ ਰੋਹ ਪੈਦਾ ਹੋ ਜਾਂਦਾ। ਦੂਜਾ ਜਿਹੜੀ ਕੰਜ਼ਰਵੇਟਿਵ ਦੀ ਫੈਡਰਲ ਲੈਵਲ ਦੇ ਉੱਤੇ ਵੇਵ ਆ ਟਰੂਡੋ ਦੇ ਉਲਟ, ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ BC ਵਿੱਚ ਵੀ ਦੇਖਣ ਨੂੰ ਮਿਲ ਰਿਹਾ। BC ਕੰਜ਼ਰਵੇਟਿਵ ਪਾਰਟੀ ਦਾ ਨਾਂ ਜਿਹੜਾ ਫੈਡਰਲ ਕੰਜ਼ਰਵੇਟਿਵ ਪਾਰਟੀ ਦੇ ਨਾਲ ਮਿਲਦਾ ਜੁਲਦਾ ਹੋਣ ਕਰਕੇ ਉਹਦਾ ਵੀ ਫਾਇਦਾ ਇਹਨਾਂ ਨੂੰ ਮਿਲਣ ਦੀ ਸੰਭਾਵਨਾ। ਹੁਣ ਜਦੋਂ ਇਹਨਾਂ ਨੇ ਉਮੀਦਵਾਰ ਬਹੁਤੇ ਐਲਾਨੇ ਹੋਏ ਆ, ਏਕਤਾ ਵੀ ਆਪਸ ਵਿੱਚ ਇਸੇ ਕਰਕੇ ਨਹੀਂ ਹੋਈ ਕਿ ਉਮੀਦਵਾਰ ਬਹੁਤੇ ਐਲਾਨੇ ਹੋਏ ਸੀਗੇ। ਹੁਣ ਉਹਨਾਂ ਉਮੀਦਵਾਰਾਂ ਦੇ ਵਿੱਚ ਵਿਰੋਧੀ ਪਾਰਟੀਆਂ ਨੁਕਸ ਲੱਭ ਰਹੀਆਂ ਵੀ ਕਿਸੇ ਤਰੀਕੇ ਨੁਕਸ ਲੱਭ ਕੇ ਇਹਨਾਂ ਦੇ ਉਮੀਦਵਾਰ ਜਿਹੜੇ ਆ ਉਹ ਨਕਾਰੇ ਜਾਣ, ਰੱਦੀ ਕਰਾਏ ਜਾਣ। ਹੁਣ ਤੱਕ ਦੋ ਉਮੀਦਵਾਰ BC ਕੰਜ਼ਰਵੇਟਿਵ ਪਾਰਟੀ ਨੂੰ ਤਿਆਗਣੇ ਪਏ ਆ। ਇੱਕ ਤਾਂ ਪਹਿਲਾਂ ਮਾਰਚ ਦੇ ਵਿੱਚ ਡਾਕਟਰ ਸਾਹਿਬ ਸੀਗੇ ਇੱਕ, ਬੈਨਮੈਨ ਆਈਲੈਂਡ ਦੇ ਉੱਤੇ ਰਹਿੰਦੇ, ਜਿਨ੍ਹਾਂ ਨੇ ਕਿ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰੀ ਤਾਂ ਲੈ ਲਈ ਸੀ, ਪਰ ਉਹਨਾਂ ਦੇ ਬੀਤੇ ਦੇ ਵਿੱਚ ਉਹਨਾਂ ਨੇ ਕੋਵਿਡ-19 ਪ੍ਰਤੀ ਦਿੱਤੇ ਹੋਏ ਬਿਆਨ, ਵੈਕਸੀਨੇਸ਼ਨ ਪ੍ਰਤੀ ਦਿੱਤੇ ਹੋਏ ਬਿਆਨ ਜਿਹੜੀ ਜਨਤਕ ਧਾਰਨਾ ਉਹਦੇ ਉਲਟ ਸੀਗੇ। ਲੋਕ ਇਹ ਬਹੁਤੇ ਇਹ ਕਹਿ ਰਹੇ ਸੀਗੇ ਵੀ ਉਹਨਾਂ ਦੇ ਬਿਆਨ ਜਿਹੜੇ ਸਾਨੂੰ ਮਨਜ਼ੂਰ ਨਹੀਂ ਹੈਗੇ। ਸੋ ਇਸ ਕਰਕੇ ਉਹਨਾਂ ਨੂੰ ਪਾਰਟੀ ਨੇ ਜਿਹੜਾ ਜੀ ਨਕਾਰ ਦਿੱਤਾ, ਉਹਨਾਂ ਦੀ ਉਮੀਦਵਾਰੀ ਵਾਪਸ ਲੈ ਲਈ। ਸੋ ਹੁਣ ਕੀ ਹੋਇਆ ਕਿ ਇਹ ਜਿਹੜੀ ਪਹਿਲੀ ਉਮੀਦਵਾਰੀ ਸੀਗੀ ਮਾਰਚ ਦੇ ਵਿੱਚ ਲੇਡੀ ਸਮਿਥ ਓਸ਼ਨ ਸਾਈਡ ਹਲਕੇ ਤੋਂ ਸੀਗੀ, ਸਟੀਫਨ ਮੈਲਟ ਹਾਊਸ BC ਕੰਜ਼ਰਵੇਟਿਵ ਪਾਰਟੀ ਦੇ ਆਗੂ ਦਾ ਨਾਂ ਸੀਗਾ। ਹੁਣ ਇੱਕ ਹੋਰ ਕੰਜ਼ਰਵੇਟਿਵ ਪਾਰਟੀ ਦਾ ਕੈਂਡੀਡੇਟ ਜਿਹੜਾ ਕਿ ਕੁਟਨੀ ਕੋਨਕਸ ਹਲਕੇ ਤੋਂ ਆ, ਜਿਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਡੈਮਨ ਸਕਰੇਸ ਇਹਦਾ ਨਾਂ ਆ, ਇਹਨੂੰ ਵੀ ਆਪਣੀ ਉਮੀਦਵਾਰੀ ਤੋਂ ਹੱਥ ਖਿੱਚਣਾ ਪਿਆ ਆ। ਸੋ ਦੂਜਾ ਜਿਹੜਾ ਉਮੀਦਵਾਰ ਡਿੱਗਿਆ ਜੀ BC ਕੰਜ਼ਰਵੇਟਿਵ ਪਾਰਟੀ ਦਾ। ਇਹਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਇਹਨੇ ਬੀਤੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ LGBTQ ਦੇ ਬਾਰੇ ਗਲਤ ਗੱਲਾਂ ਲਿਖੀਆਂ, ਸਮਲਿੰਗੀਆਂ ਦੇ ਬਾਰੇ ਇਹਦੇ ਵਿਚਾਰ ਜਿਹੜੇ ਆ ਉਹ ਜਨਤਕ ਧਾਰਨਾ ਤੋਂ ਉਲਟ ਆ, ਜਿਹੜੇ ਕੈਨੇਡੀਅਨ ਸਮਾਜ ਦੇ ਵਿੱਚ ਪ੍ਰਚਲਿਤ ਧਾਰਨਾਵਾਂ ਨੇ, ਪ੍ਰਚਲਿਤ ਮਾਨਤਾਵਾਂ ਨੇ, ਉਹਨਾਂ ਦੇ ਉਲਟ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਇਹਨੂੰ ਹੱਕ ਨਹੀਂ ਹੈਗਾ ਤੇ ਫਿਰ ਇਸ ਨੇ ਆਪਣਾ ਮਨ ਜਿਹੜਾ ਇਹ ਬਣਾਇਆ ਕਿ ਮੈਂ ਉਮੀਦਵਾਰੀ ਤੋਂ ਪਿੱਛੇ ਹਟਦਾ। ਸੋ ਤੁਸੀਂ ਚਾਹੇ ਇਹ ਕਹਿ ਲਓ ਵੀ ਉਹਨੂੰ ਪਿਆਰ ਨਾਲ ਮਨਾ ਲਿਆ ਗਿਆ ਜਾਂ ਉਹ ਗੁੱਸੇ ਹੋ ਕੇ ਪਿੱਛੇ ਹਟ ਗਿਆ, ਪਰ ਉਹਨੇ ਇੱਕ ਪੋਸਟ ਪਾਈ ਆ, ਕਹਿੰਦੇ ਵੀ ਮੈਂ ਰੈਗੂਲਰ ਬਲੂ ਕਾਲਰ ਗਾਏ ਆ, ਮਤਲਬ ਕਿ ਮੈਂ ਇੱਕ ਆਮ ਕੈਨੇਡੀਅਨ ਆ, ਪਰ ਜਿਹੜਾ ਇਹ ਵਿਚਾਰ ਰੱਖਦਾ ਸੀਗਾ ਕਿ ਪਬਲਿਕ ਫਿਗਰ ਬਣਾਂ, ਪੋਲੀਟੀਸ਼ੀਅਨ ਬਣਾਂ, ਪਰ ਬੀਤੇ ਦੇ ਵਿੱਚ ਕਹਿੰਦੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਕੀਤੀਆਂ ਜੋ ਕਿ ਮੇਰੇ ਨਿੱਜੀ ਵਿਚਾਰ ਸੀਗੇ, ਉਹ ਸੋਸ਼ਲ ਮੀਡੀਆ ਦੇ ਉੱਤੇ ਮੈਂ ਲਿਖੇ ਹੋਏ ਸੀਗੇ ਤੇ ਉਹ ਕਿਸੇ ਦੇ ਵਿਰੁੱਧ ਵੀ ਹੋ ਸਕਦੇ ਆ। ਪਰ ਜਦੋਂ ਤੁਸੀਂ ਪਬਲਿਕ ਲਾਈਫ ਵਿੱਚ ਆਉਣਾ ਆ, ਪੋਲੀਟੀਸ਼ੀਅਨ ਬਣਨਾ, ਤਾਂ ਤੁਹਾਨੂੰ ਪੋਲੀਟੀਕਲੀ ਕਰੈਕਟ ਗੱਲਾਂ ਕਰਨੀਆਂ ਪੈਂਦੀਆਂ। ਕਈ ਵਾਰੀ ਆਪਣੇ ਵਿਚਾਰ ਜਿਹੜੇ ਆ ਉਹ ਦੱਬ ਕੇ ਰੱਖਣੇ ਪੈਂਦੇ ਆ, ਉਹ ਕਹਿਣਾ ਪੈਂਦਾ ਜੋ ਕੋਈ ਵੀ ਲੋਕ ਸੁਣਨਾ ਚਾਹੁੰਦੇ ਆ। ਸੋ ਉਹ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਹੋਈਆਂ ਸੀ ਸਮਲਿੰਗੀਆਂ ਦੇ ਬਾਰੇ, ਉਹਦੇ ਉੱਤੇ ਇਤਰਾਜ਼ ਬਹੁਤ ਹੋ ਰਹੇ ਸੀਗੇ, ਇਸ ਕਰਕੇ ਉਹਨਾਂ ਨੇ ਆਪਣਾ ਨਾਂ ਪਿੱਛੇ ਲੈ ਲਿਆ। ਸੋ ਪਾਰਟੀ ਵਾਸਤੇ ਵੱਡਾ ਨੁਕਸਾਨ ਆ, ਕਿਉਂਕਿ ਤੁਸੀਂ ਇੱਕ ਹਲਕੇ 'ਚ ਤਿਆਰੀ ਕੀਤੀ ਹੁੰਦੀ ਹੈ ਬੰਦੇ ਨੇ ਪੂਰੇ ਲੱਗ ਕੇ, ਉਹਦੀ ਥਾਂ ਤੇ ਨਵਾਂ ਬੰਦਾ ਲੱਭਣਾ। ਹੁਣ ਕੀ ਹੋ ਰਿਹਾ ਕਿ ਜਿਹੜੇ ਹੋਰ ਉਮੀਦਵਾਰ ਖੜ੍ਹੇ ਆ ਉਹਨਾਂ ਦੇ ਵੀ ਵਹੀ ਖਾਤੇ ਜਿਹੜੇ ਆ ਫਰੋਲੇ ਜਾ ਰਹੇ ਆ ਵੀ ਦੇਖੀਏ ਬੀਤੇ ਦੇ ਵਿੱਚ ਕਿਤੇ ਉਹਨਾਂ ਨੇ ਕੋਈ ਗਲਤੀ ਤਾਂ ਨਹੀਂ ਕੀਤੀ, ਕੋਈ ਇਹੋ ਜਿਹੀ ਕਾਰਵਾਈ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕੀਤੀ ਹੋਈ ਜਿਹਦੇ ਨਾਲ ਉਹਨਾਂ ਦੀ ਉਮੀਦਵਾਰੀ ਰੱਦ ਕਰਵਾਈ ਜਾ ਸਕੇ। ਸੋ ਹੁਣ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਕੰਮ ਕਾਫੀ ਚੱਲਣਾ। ਸੋ BC ਦੀ ਸਿਆਸੀ ਜੰਗ ਜਿਹੜੀ ਹੈ ਜੀ ਉਹ ਪੂਰੀ ਤਰ੍ਹਾਂ ਗਰਮਾਉਣ ਲੱਗ ਪਈ ਆ, ਕਿਉਂਕਿ NDP ਪਹਿਲਾਂ ਤਾਂ ਇਹੀ ਸਮਝਦੀ ਸੀ ਕਿ ਅਸੀਂ ਬਹੁਤ ਬਹੁਮਤ ਲੈ ਜਾਣਾ ਆ ਕਿਉਂਕਿ ਅਸੀਂ ਸਾਰੇ ਕੰਮ ਕੀਤੇ ਹੋਏ ਆ, ਪਰ ਜਿਸ ਤਰੀਕੇ ਦੇ ਨਾਲ BC conservative party ਸਰਵੇਖਣਾਂ ਦੇ ਵਿੱਚ ਅੱਗੇ ਆਈ ਆ, ਹੁਣ ਥੋੜ੍ਹਾ ਬਹੁਤਾ ਡਰ NDP ਨੂੰ ਲੱਗਣ ਲੱਗ ਪਿਆ ਵੀ ਮੁਕਾਬਲਾ ਤਕੜਾ ਹੋ ਸਕਦਾ। ਸੋ ਜਿਹੜੀ BC United party ਉਹਦਾ ਬਿਲਕੁਲ ਹੀ ਥੱਲੇ ਡਿੱਗ ਪੈਣਾ, ਉਹਦੇ ਨਾਲ ਵੀ BC conservative party ਨੂੰ ਫਾਇਦਾ ਹੋਇਆ। ਨਹੀਂ ਤਾਂ NDP ਨੂੰ ਇਹ ਸੀਗਾ ਵੀ ਦੋਨੇ ਆਪਸ ਵਿੱਚ ਲੜ ਕੇ ਵੀ ਇੱਕੋ ਪਾਰਟੀ ਚੋਂ ਨਿਕਲੇ ਆ, ਵੀ ਸਾਡੇ ਵਾਸਤੇ ਚੰਗਾ ਹੋਊਗਾ, ਦੋਵੇਂ ਆਪਸ ਵਿੱਚ ਲੜ ਕੇ ਹਾਰ ਜਾਣਗੇ। ਹੁਣ ਇੱਕ ਪਾਰਟੀ ਉਹਨਾਂ ਵਿੱਚੋਂ BC conservative ਜਿਹੜੀ ਉੱਪਰ ਜਾ ਰਹੀ ਆ, ਜਿਸ ਕਰਕੇ NDP ਨੂੰ ਵੀ ਖਤਰਾ ਮਹਿਸੂਸ ਹੋਣ ਲੱਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ BC ਦੇ ਕੁਝ ਮੇਅਰਸ ਦੀ। ਪਹਿਲਾਂ ਗੱਲ ਕਰੀਏ ਸਰੀ ਦੇ ਗੁਆਂਢੀ ਸ਼ਹਿਰ ਡੈਲਟਾ ਦੇ ਮੇਅਰ ਜਾਰਜ ਹਾਰਵੀ ਹੋਣਾਂ ਦੀ। ਜਦੋਂ ਬਣੇ ਸੀਗੇ ਬੜੇ ਧੂਮ ਧੜੱਕੇ ਦੇ ਨਾਲ ਬਣੇ ਸੀਗੇ। ਉਹਨਾਂ ਨੂੰ ਮੈਟਰੋ ਵੈਨਕੂਵਰ, ਜਿਹੜੀ ਕਿ ਸਾਡੇ ਇੱਥੇ ਗ੍ਰੇਟਰ ਵੈਨਕੂਵਰ ਦੇ ਸ਼ਹਿਰਾਂ ਦੀ ਇੱਕ ਸਾਂਝੀ ਸੰਸਥਾ ਆ, ਜੋ ਕਿ ਇੱਥੇ ਟਰਾਂਸਲਿੰਕ ਦਾ ਪ੍ਰਬੰਧ ਕਰਦੀ ਆ, ਥੱਲੇ ਸੀਵਰ ਵਗੈਰਾ ਦਾ ਪ੍ਰਬੰਧ ਕਰਦੀ ਆ, ਹੋਰ ਕਈ ਕੰਮ ਇਕੱਠੇ ਜਿਹੜੇ ਦੇਖਦੀ ਆ ਸਾਂਝੇ ਤੌਰ ਦੇ ਉੱਤੇ, ਪੰਚਾਇਤ ਕਹਿ ਲਓ, ਉਹਦੇ ਚੇਅਰਮੈਨ ਵੀ ਜਾਰਜ ਹਾਰਵੀ ਨੂੰ ਬਣਾਇਆ ਗਿਆ ਸੀਗਾ। ਹੁਣ ਉਹਨਾਂ ਦੇ ਉੱਤੇ ਇਤਰਾਜ਼ ਇਹ ਚੱਲ ਰਹੇ ਸੀਗੇ ਕਿ ਪਹਿਲਾਂ 10 ਕੁ ਦਿਨ ਪਹਿਲਾਂ ਜਿਹੜੀ ਡੈਲਟਾ ਦੀ ਕੌਂਸਲ ਆ ਉਹ ਕਹਿੰਦੀ ਵੀ ਸਾਡੇ ਇਹ ਨੁਮਾਇੰਦੇ ਨਹੀਂ ਹੈਗੇ, ਵੀ ਮੇਅਰ ਹੈਗੇ ਆ ਪਰ ਬਹੁਤ ਗਿਣਤੀ ਕੌਂਸਲਰ ਉਹਨਾਂ ਦੇ ਨਾਲ ਸਹਿਮਤ ਨਹੀਂ ਸੀਗੇ। ਉਹ ਕਹਿੰਦੇ ਵੀ ਸਾਡੇ ਹਿੱਤ ਹਿਸਾਬ ਦੇ ਨਾਲ ਇਹ ਫੈਸਲੇ ਨਹੀਂ ਲੈਂਦੇ, ਇਸ ਕਰਕੇ ਸਾਡੀ ਇਹ ਨੁਮਾਇੰਦਗੀ ਕਿਤੇ ਨਹੀਂ ਕਰ ਸਕਦੇ ਪਬਲਿਕ ਦੇ ਵਿੱਚ, ਨਾ ਮੈਟਰੋ ਵੈਨਕੂਵਰ 'ਚ ਤੇ ਨਾ ਹੀ ਜਿਹੜੀਆਂ ਹੋਰ ਥਾਂ ਜਿਵੇਂ ਕਿਤੇ ਨੀਂਹ ਪੱਥਰ ਰੱਖਣ ਜਾਣਾ, ਕਿਤੇ ਬੋਲਣਾ ਆ, ਆਪਣੇ ਤੌਰ ਦੇ ਉੱਤੇ ਬੋਲਣ।
ਹੁਣ ਉਹਨਾਂ ਦੇ ਉੱਤੇ ਦੋਸ਼ ਇਹ ਲੱਗੇ ਸੀ ਕਿ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਫ਼ਰ ਕਰਦਿਆਂ ਖਰਚੇ ਬਹੁਤ ਕੀਤੇ ਆ, ਵੀ ਉਹ $38,000 ਦੇ ਕਰੀਬ ਖਰਚ ਚੁੱਕੇ ਆ, ਜਿਹੜਾ ਕਿ ਜਾਇਜ਼ ਨਹੀਂ ਹੈਗਾ, ਟੈਕਸ ਪੇਅਰਸ ਦੀ ਮਨੀ ਆ। ਇੱਕ ਉਹਨਾਂ ਦਾ ਹੋਰ ਟ੍ਰਿਪ ਐਮਸਟਰਡਮ ਨੂੰ ਲੱਗਣਾ ਸੀਗਾ। ਹੁਣ ਦਬਾਅ ਹੇਠਾਂ ਆ ਕੇ ਉਹਨਾਂ ਨੇ ਆਪਣਾ ਐਮਸਟਰਡਮ ਵਾਲਾ ਜਿਹੜਾ ਟ੍ਰਿਪ ਹੈ ਉਹ ਕੈਂਸਲ ਕਰ ਦਿੱਤਾ ਆ। ਸੋ ਜਾਰਜ ਹਾਰਵੀ ਦੇ ਪਰ ਜਿਹੜੇ ਆ ਕਈ ਪਾਸਿਆਂ ਤੋਂ ਕੁਤਰ ਹੋ ਰਹੇ ਆ। ਅਜਿਹੀ ਇੱਕ ਖਬਰ BC ਦੇ ਸ਼ਹਿਰ ਕੈਮਲੂਪਸ ਤੋਂ ਆ ਰਹੀ ਆ। ਉੱਥੋਂ ਦੇ ਜਿਹੜੇ ਮੇਅਰ ਨੇ ਰੀਡ ਹੈਮਰ ਜੈਕਸਨ, ਉਹਨਾਂ ਦੇ ਉਲਟ ਵੀ ਜਿਹੜੀ ਆ ਆਪਾਂ ਕਹਿ ਸਕਦੇ ਵੀ ਕੌਂਸਲ ਹੋ ਗਈ ਆ। ਉਹ ਕਹਿੰਦੇ ਵੀ ਉਹਨਾਂ ਦੇ ਕੋਲ ਹੁਣ ਸਮਰੱਥਾ ਨਹੀਂ ਹੈਗੀ, ਹੱਕ ਨਹੀਂ ਹੈਗਾ ਵੀ ਕੌਂਸਲ ਦੇ ਹੱਕ ਦੇ ਉੱਤੇ ਉਹ ਬਾਹਰ ਜਾ ਕੇ ਕਿਤੇ ਬੋਲ ਸਕਣ ਜਾਂ ਸਾਡੀ ਨੁਮਾਇੰਦਗੀ ਕਰ ਸਕਣ ਜਾਂ ਸਰਕਾਰ ਦੇ ਨਾਲ ਗੱਲ ਕਰ ਸਕਣ। ਮੇਅਰ ਹੈਗੇ ਆ, ਠੀਕ ਆ, ਲੋਕਾਂ ਨੇ ਚੁਣਿਆ, ਪਰ ਬਹੁਗਿਣਤੀ ਕੌਂਸਲ ਦੀ ਨੁਮਾਇੰਦਗੀ ਨਹੀਂ ਕਰਦੇ। ਸੋ ਇਹੋ ਜਿਹੇ ਹਾਲਾਤ BC ਦੇ ਕਈ ਸ਼ਹਿਰਾਂ ਵਿੱਚ ਪੈਦਾ ਹੋਣੇ ਸ਼ੁਰੂ ਹੋਏ ਆ। ਸਰੀ ਦੇ ਵਿੱਚ ਵੀ ਬੇਸ਼ੱਕ ਮੇਅਰ ਬ੍ਰੈਂਡਾ ਲੋਕ ਦੇ ਕੋਲ 4 ਕੌਂਸਲਰ ਹੈਗੇ ਆ, 4 ਉਹਨਾਂ ਦੇ ਉਲਟ ਆ, ਪਰ ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਜਨਤਕ ਮਸਲਿਆਂ ਦੀ ਅਣਦੇਖੀ ਹੋ ਰਹੀ ਆ, ਸਰੀ ਪੁਲਿਸ ਮਾਮਲੇ ਦੇ ਉੱਤੇ ਬੇਲੋੜਾ ਸਟ੍ਰੈਚ ਕੀਤਾ ਗਿਆ, ਸ਼ਹਿਰ ਦੇ ਲੋਕਾਂ ਦਾ ਖਰਚਾ ਕਰਾਇਆ ਗਿਆ। ਇੱਥੇ ਵੀ ਜਿਹੜੀਆਂ ਮੇਅਰ ਨੂੰ ਰੀਕਾਲ ਕਰਨ ਦੀਆਂ ਗੱਲਾਂ ਚੱਲੀਆਂ, ਪਰ ਇਹੋ ਜਿਹੀ ਕੋਈ ਸੰਭਾਵਨਾ ਹੈ ਨਹੀਂ ਗੀ। ਪਰ ਅੰਦਰੋਂ ਗਤੀ ਜਿਹੜਾ ਕਾਫੀ ਕੁਝ ਹੋ ਰਿਹਾ ਆ ਤੇ ਹਜੇ 2 ਸਾਲ ਤੋਂ ਉੱਪਰ ਦਾ ਸਮਾਂ ਪਿਆ ਆ, ਕੋਈ ਵੱਡੀ ਗੱਲ ਨਹੀਂ ਇੱਥੇ ਵੀ ਕੋਈ ਸਿਆਸੀ ਭੁਚਾਲ ਆ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗੁਆਂਢੀ ਸ਼ਹਿਰ ਅਮਰੀਕਾ, ਗੁਆਂਢੀ ਮੁਲਕ ਅਮਰੀਕਾ ਦੀ, ਤੇ ਉੱਥੇ ਅਮਰੀਕਨ ਰਾਸ਼ਟਰਪਤੀ ਬਣਨ ਦੀ ਚਾਹਵਾਨ Punjabi ਮੂਲ ਦੀ ਲੜਕੀ ਜਿਹੜੀ ਆ ਨਿੱਕੀ ਹੇਲੇ, ਉਹਦੀ ਬੜੀ ਆਲੋਚਨਾ ਹੋ ਰਹੀ ਆ। ਸੋ ਨਿੱਕੀ ਹੇਲੇ ਰਾਸ਼ਟਰਪਤੀ ਬਣਨਾ ਚਾਹੁੰਦੀ ਸੀਗੀ, ਪਰ ਟਰੰਪ ਦੇ ਮੁਕਾਬਲੇ ਉਮੀਦਵਾਰ ਨਹੀਂ ਬਣ ਸਕੀ। ਮੁੱਢਲੀਆਂ ਜਿਹੜੀਆਂ ਚੋਣਾਂ ਸੀਗੀਆਂ ਨਾਮਜ਼ਦਗੀ ਦੀਆਂ, ਉਹਦੇ ਵਿੱਚ ਉਹਨੂੰ ਹਾਰ ਮਹਿਸੂਸ ਕਰਨੀ ਪਈ। ਹੁਣ ਹੋਇਆ ਕੀ ਆ ਕਿ ਉਹਦੀ ਜਿਹੜੀ ਨਫ਼ਰਤ ਭਰਪੂਰ ਕੋਈ ਟਿੱਪਣੀਆਂ, ਉਹਨੇ ਦੁਨੀਆ ਭਰ ਨੂੰ ਨਾਰਾਜ਼ ਕਰ ਦਿੱਤਾ। ਹੋਇਆ ਕੀ ਕਿ ਨਿੱਕੀ ਹੇਲੇ ਨੇ ਜਿਹੜੇ ਬੰਬ ਅਮਰੀਕਾ ਵੱਲੋਂ ਭੇਜੇ ਜਾ ਰਹੇ, ਮਿਜ਼ਾਈਲਾਂ ਭੇਜੀਆਂ ਜਾ ਰਹੀਆਂ ਇਜ਼ਰਾਈਲ ਨੂੰ, ਉਹਨਾਂ ਦੇ ਉੱਤੇ ਲਿਖਿਆ ਫਿਨਿਸ਼ ਦੈਮ, ਮਤਲਬ ਕਿ ਜਿੱਥੇ ਜਾ ਕੇ ਮਿਜ਼ਾਈਲਾਂ ਡਿੱਗਣੀਆਂ, ਬੰਬ ਡਿੱਗਣੇ ਆ, ਉੱਥੇ ਜਿਹਨਾਂ ਲੋਕਾਂ ਦੇ ਉੱਤੇ ਡਿੱਗਣੇ ਉਹਨਾਂ ਨੂੰ ਖਤਮ ਕਰ ਦਿਓ। ਸੋ ਜ਼ਾਹਰ ਹੈ ਕਿ ਜਿਹੜੇ ਬੰਬ ਆ ਫਲਸਤੀਨੀ ਲੋਕਾਂ ਤੇ ਡਿੱਗਣੇ ਆ, ਤੇ ਜਿਹੜੇ ਫਲਸਤੀਨੀ ਲੋਕਾਂ ਤੇ ਡਿੱਗਣੇ ਆ ਜ਼ਰੂਰੀ ਨਹੀਂ ਵੀ ਅੱਤਵਾਦੀ ਹੋਏ ਹੋਣ, ਨਿਰਦੋਸ਼ ਬਹੁਤ ਵੱਡੀ ਗਿਣਤੀ 'ਚ ਮਾਰੇ ਗਏ ਆ, ਜਿਹਨਾਂ ਵਿੱਚ ਬੱਚੇ ਅਤੇ ਔਰਤਾਂ ਵੀ ਸ਼ਾਮਲ ਆ। ਸੋ ਅਮਰੀਕਾ ਦੀ ਰਾਸ਼ਟਰਪਤੀ ਬਣਨ ਦੀ ਇੱਛਾ ਰੱਖਦੀ ਇਹ ਔਰਤ, ਜਿਹੜੀ ਕਿ ਫਲਸਤੀਨੀਆਂ ਦੇ ਘਾਣ ਲਈ ਇੰਨੀ ਨਫ਼ਰਤ ਵਿੱਚ ਅੰਨ੍ਹੀ ਹੋ ਚੁੱਕੀ ਹੈ ਕਿ ਉਹ ਫਿਨਿਸ਼ ਦੈਮ ਲਿਖ ਕੇ ਬੰਬ ਭੇਜ ਰਹੀ ਆ, ਇਸ ਗੱਲ ਦੀ ਮਨੁੱਖਤਾਵਾਦੀ ਲੋਕਾਂ ਵੱਲੋਂ ਵੱਡੀ ਪੱਧਰ ਤੇ ਅੱਜ ਨਿਖੇਧੀ ਕੀਤੀ ਜਾ ਰਹੀ ਆ, ਤੇ ਨਿਖੇਧੀ ਕਰਨ ਵਿੱਚ ਸਿੱਖ ਭਾਈਚਾਰਾ ਵੱਡੇ ਪੱਧਰ ਤੇ ਸ਼ਾਮਲ ਆ। ਹਾਲਾਂਕਿ ਨਿੱਕੀ ਹੇਲੇ ਜਿਹੜੀ ਆ ਉਹ ਸਿੱਖ ਮੂਲ ਦੀ ਆ, ਭਾਰਤੀ ਮੂਲ ਦੀ ਆ, Punjabi ਮੂਲ ਦੀ ਆ, ਪਰ ਹੁਣ ਉਹ ਈਸਾਈ ਬਣ ਚੁੱਕੀ ਆ ਵਿਆਹ ਕਰਾ ਕੇ, ਪਰ ਉਹਦੀਆਂ ਜੜ੍ਹਾਂ ਹੱਲੇ ਵੀ Punjab 'ਚ ਹੈਗੀਆਂ, ਸਿੱਖੀ ਨਾਲ ਜੁੜੀਆਂ ਹੋਈਆਂ, ਮਾਪੇ ਜਿਹੜੇ ਉਹਦੇ ਸਿੱਖ ਸੀਗੇ। ਸੋ ਸਿੱਖੀ ਦਾ ਸਰਬੱਤ ਦਾ ਭਲਾ ਮੰਗਦੀ ਆ, ਕਿਸੇ ਦਾ ਮਾੜਾ ਸੋਚਦੀ ਨਹੀਂ ਹੈਗੀ। ਸੋ ਅਜਿਹੇ ਹਾਲਾਤ ਵਿੱਚ ਨਿੱਕੀ ਹੇਲੇ ਵੱਲੋਂ ਬੰਬਾਂ ਦੇ ਉੱਤੇ ਫਿਨਿਸ਼ ਆਲ ਲਿਖ ਕੇ ਭੇਜਣਾ, ਇਸ ਗੱਲ ਦੀ ਜਿਹੜੀ ਆ ਕਾਫੀ ਆਲੋਚਨਾ ਹੋ ਰਹੀ ਆ। ਉਹਨੂੰ ਅੱਜ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੁਨੀਆ ਦੇ ਅੱਡ ਅੱਡ ਲੋਕਾਂ ਵੱਲੋਂ ਸੁਣਨੀਆਂ ਪੈ ਰਹੀਆਂ ਤੇ ਜਿਹਨਾਂ ਵਿੱਚ ਸਿੱਖ ਵੱਡੀ ਗਿਣਤੀ ਵਿੱਚ ਸ਼ਾਮਲ ਆ ਕਿ ਉਹਨੇ ਇਹ ਗੱਲ ਕਰਕੇ ਸਿੱਖੀ ਕਦਰਾਂ ਕੀਮਤਾਂ ਨੂੰ ਜਿਹੜੀ ਆਪਣੀ ਉਹਦੀ ਨਾ ਸਮਝੀ ਉਹਨਾਂ ਪ੍ਰਤੀ ਉਹ ਦਿਖਾਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗਰਮੀ ਦੀ। ਗਰਮੀ ਜਿਹੜੀ ਆ, ਗਲੋਬਲ ਵਾਰਮਿੰਗ ਹੈ, ਪੂਰੀ ਦੁਨੀਆ ਦੇ ਵਿੱਚ ਇਸ਼ੂ ਇੱਕ ਬਹੁਤ ਵੱਡਾ ਬਣਿਆ ਹੋਇਆ। ਆਪਾਂ Canada ਦੀ ਗੱਲ ਕਰ ਲਈਏ, ਮੌਸਮ ਦਾ ਪਤਾ ਨਹੀਂ ਲੱਗ ਰਿਹਾ। ਚਾਹੇ ਈਸਟ ਦੀ ਗੱਲ ਕਰ ਲਓ, ਚਾਹੇ ਵੈਸਟ ਦੀ ਗੱਲ ਕਰ ਲਓ, ਚਾਹੇ ਸੈਂਟਰਲ Canada ਦੀ ਗੱਲ ਕਰ ਲਓ, ਲੋਕਾਂ ਨੂੰ ਅਜੇ ਇਹ ਸਮਝ ਨਹੀਂ ਆ ਰਹੀ ਵੀ ਰਜਾਈਆਂ ਰੱਖ ਲਈਏ ਕਿ ਨਹੀਂ। ਮਈ ਮਹੀਨਾ ਖਤਮ ਹੋਣ ਲੱਗਾ, ਜੂਨ ਚੜ੍ਹਨ ਲੱਗਾ ਆ, ਪਰ ਗਰਮੀ ਕਿਤੇ ਦਿਖਾਈ ਨਹੀਂ ਦੇ ਰਹੀ। ਹਜੇ ਵੀ ਲੋਕ ਜਿਹੜੇ ਅੱਜ ਕੱਲ੍ਹ ਜੈਕਟਾਂ ਪਾ ਰਹੇ ਆ। ਇੱਕ ਦਿਨ ਗਰਮੀ ਬਹੁਤ ਪੈਂਦੀ ਆ, ਦੂਜੇ ਦਿਨ ਠੰਡ ਅਚਾਨਕ ਇੰਨੀ ਹੋ ਜਾਂਦੀ ਆ, ਕੋਕਾਹੋਲਾ ਹਾਈਵੇ ਦੇ ਉੱਤੇ ਸਨੋ ਪੈ ਜਾਂਦੀ ਆ। ਸੋ ਲੋਕ ਜਿਹੜੇ ਆ ਉਹਨਾਂ ਦੇ ਨਾਲ ਨਾਲ ਸਿਹਤ ਵੀ ਖਰਾਬ ਹੋ ਰਹੀ ਆ। ਬਹੁਤ ਸਾਰੇ ਲੋਕ ਜਿਹੜੇ ਇਸ ਤਬਦੀਲੀ ਦੇ ਕਾਰਨ ਬਿਮਾਰ ਹੋ ਰਹੇ ਆ, ਨਵੇਂ ਨਵੇਂ ਤਰ੍ਹਾਂ ਦੇ ਵਾਇਰਸ ਜਿਹੜੇ ਆ ਰਹੇ ਆ। ਇਹ ਤਾਂ ਹੈਗੀ Canada ਦੀ ਗੱਲ, ਪਰ ਜਿਹੜੀ ਸਭ ਤੋਂ ਵੱਡੀ ਗੱਲ ਅੱਜ ਇਹ ਦੁਨੀਆ ਦੇ ਵਿੱਚ ਬਣੀ ਹੈ ਕਿ ਭਾਰਤ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਗਰਮੀ ਬਹੁਤ ਵੱਡੀ ਪੱਧਰ ਤੇ ਪੈ ਰਹੀ ਆ ਤੇ ਦਿੱਲੀ ਨੇ ਗਰਮੀ ਦੇ ਰਿਕਾਰਡ ਤੋੜ ਦਿੱਤੇ ਆ। ਅੱਜ ਦਿੱਲੀ ਦੇ ਵਿੱਚ ਤਾਪਮਾਨ ਜਿਹੜਾ ਜੀ 52 ਡਿਗਰੀ ਜਿਹੜਾ ਮਾਪਿਆ ਗਿਆ। ਸੋ 52 ਡਿਗਰੀ ਤਾਪਮਾਨ ਬਹੁਤ ਹੁੰਦਾ। ਇੱਥੇ BC ਦੇ ਵਿੱਚ ਤਾਪਮਾਨ 40 ਡਿਗਰੀ ਦੇ ਲਾਗੇ 2 ਦਿਨ ਪਹੁੰਚਿਆ ਸੀਗਾ, ਹੀਟ ਡੋਮ ਬਣ ਗਿਆ ਸੀ ਤੇ 700 ਲੋਕਾਂ ਦੀ ਜਾਨ ਚਲੀ ਗਈ ਸੀਗੀ। ਸੋ ਦਿੱਲੀ ਦੇ ਵਿੱਚ 52 ਡਿਗਰੀ ਤਾਪਮਾਨ, ਤੁਸੀਂ ਇਮੈਜਿਨ ਕਰਕੇ ਦੇਖੋ ਵੀ ਹਾਲਾਤ ਕਿਹੋ ਜਿਹੇ ਹੋਣਗੇ। ਉਹ ਵੀ ਉੱਥੇ ਜਿੱਥੇ ਕਿ ਮੁਫਤ ਪੀਣ ਵਾਲਾ ਪਾਣੀ ਵੀ ਨਹੀਂ ਮਿਲਦਾ, ਪਾਣੀ ਦੀ ਵੈਸੇ ਵੀ ਕਿੱਲਤ ਬਹੁਤ ਆ। ਸੋ ਲੋਕ ਕਾਫੀ ਜਿਹੜੇ ਆ ਪਰੇਸ਼ਾਨ ਆ। Punjab ਦੀ ਗੱਲ ਕਰੀਏ ਤਾਂ ਹਾਲਾਤ ਕੋਈ ਉੱਥੇ ਵੀ ਬਹੁਤੇ ਵਧੀਆ ਨਹੀਂ। ਦਿੱਲੀ ਨਾਲੋਂ ਹਾਲੇ ਠੀਕ ਆ, ਪਰ ਦਰਖਤਾਂ ਦੀ ਘਾਟ ਵੱਡੇ ਪੱਧਰ ਤੇ ਹੋਣ ਕਰਕੇ ਗਰਮੀ ਉੱਥੇ ਵੀ ਕਾਫੀ ਵਧੀ ਹੋਈ ਆ। ਜਦੋਂ ਪਿੱਛੇ ਗੱਲ ਕਰੀਦੀ ਆ ਤਾਂ ਦੱਸਦੇ ਆ ਕਿ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜਾਂ ਭੀੜੇ ਇਲਾਕਿਆਂ ਦੇ ਵਿੱਚ ਏਸੀ ਇੰਨੇ ਚੱਲਦੇ ਆ ਕਿ 11 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਤੁਹਾਡਾ ਨਿਕਲਣਾ ਬਹੁਤ ਔਖਾ। ਕਿਤੇ ਸ਼ਾਮ ਨੂੰ ਦਰਖਤ ਹੈ ਨਹੀਂਗਾ, ਬਾਹਰ ਤੁਸੀਂ ਜਾਣ ਲੱਗੇ ਘਬਰਾਉਂਦੇ ਆ, ਕਿਉਂਕਿ ਗਰਮੀ ਦੇ ਨਾਲ ਸਾਰਾ ਕੁਝ ਬਾਹਰ ਤਪਿਆ ਪਿਆ ਜੀ। ਸੋ ਇਹ ਹਾਲਾਤ ਜਿਹੜੇ ਬਣੇ ਹੋਏ ਆ। ਸੋ ਜਿਹੜੀ ਗੱਲ ਸਾਇੰਸਦਾਨ 20 ਕੁ ਸਾਲ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਦੁਨੀਆ ਦੇ ਵਿੱਚ ਤਾਪਮਾਨ ਇੱਕ ਇੱਕ ਡਿਗਰੀ ਕਰਕੇ ਵੱਧਦਾ ਜਾਣਾ ਆ, ਉਦੋਂ ਲੋਕਾਂ ਨੇ ਬੜਾ ਸੀਰੀਅਸਲੀ ਇਸ ਗੱਲ ਨੂੰ ਲਿਆ ਨਹੀਂ ਹੈਗਾ। ਹੁਣ Canada ਦੇ ਵਿੱਚ ਜਿਵੇਂ ਮੈਂ ਦੱਸ ਕੇ ਹਟਿਆ ਕਿ ਪਤਾ ਹੀ ਨਹੀਂ ਵੀ ਕੱਲ੍ਹ ਨੂੰ ਮੀਂਹ ਪੈਣਾ ਕਿ ਧੁੱਪ ਪੈਣੀ ਆ, ਕੋਈ ਮੌਸਮ ਪੱਕਾ ਰਿਹਾ ਹੀ ਨਹੀਂ ਹੈਗਾ। ਇਸੇ ਤਰੀਕੇ ਭਾਰਤ ਦੇ ਵਿੱਚ ਤੇ ਹੋਰ ਥਾਂ ਦੇ ਉੱਤੇ ਤਾਪਮਾਨ ਵੱਧਦਾ ਜਾ ਰਿਹਾ। ਕਈ ਥਾਂ ਦੇ ਉੱਤੇ ਸਮੁੰਦਰ ਦਾ ਜਿਹੜਾ ਲੈਵਲ ਆ ਉਹ ਵੱਧਦਾ ਜਾ ਰਿਹਾ। ਬੰਗਲਾਦੇਸ਼ ਵਰਗੇ ਮੁਲਕ ਜਿਹੜੇ ਆ ਕਿਸੇ ਵੇਲੇ ਡੁੱਬ ਜਾਣੇ ਆ। ਤੇ ਭਾਰਤ ਦੇ ਵਿੱਚ ਹਾਲਾਤ ਇਹ ਹੋਏ ਸੀਗੇ ਕਿ ਕਦੇ 42 ਡਿਗਰੀ ਟੈਂਪਰੇਚਰ ਹੁੰਦਾ ਸੀਗਾ, ਹਰੇਕ ਸਾਲ 1 ਡਿਗਰੀ ਵੱਧ ਜਾਂਦਾ, ਉਹ ਕਰਦਾ ਕਰਾਉਂਦਾ 52 ਤੇ ਆ ਗਿਆ, ਜਿਹੜਾ ਕਿ ਗਾਂਹ 53, 54, 55 ਤੇ ਹੋਣਾ। ਸੋ ਅਜਿਹੇ ਹਾਲਾਤ ਦੇ ਵਿੱਚ ਕੀ ਮਨੁੱਖ ਤੇ ਜਿਹੜੇ ਜਾਨਵਰ ਪਸ਼ੂ ਪੰਛੂ ਆ ਇਹ ਬਚ ਸਕਦੇ ਆ? ਇਹ ਇੱਕ ਵੱਡਾ ਸਵਾਲ ਜਿਹੜਾ ਮਨੁੱਖਤਾ ਦੇ ਅੱਗੇ ਹੁਣ ਖੜਾ ਆ, ਜਿਹਦੇ ਬਾਰੇ ਲੋਕ ਬਹੁਤਾ ਸੋਚ ਨਹੀਂ ਰਹੇ। ਆਪਣੀਆਂ ਜਾਇਦਾਦਾਂ ਬਣਾਉਣ, ਬੱਚਿਆਂ ਦੇ ਪਾਲਣ ਪੋਸ਼ਣ ਅਤੇ ਹੋਰ ਥਾਂ ਦੇ ਵਿੱਚ ਬਹੁਤ ਧਿਆਨ ਆ, ਪਰ ਇਹ ਜਿਹੜੀ ਗਰਮੀ ਆ ਜਿਹਦੇ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈਗਾ, ਉਹਦੇ ਬਾਰੇ ਬਹੁਤੇ ਲੋਕੀ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਜਦੋਂ ਸਾਇੰਸਦਾਨ ਕਹਿੰਦੇ ਆ ਵੀ ਦੁਨੀਆ ਖਤਮ ਹੋ ਜਾਣੀ ਹੈ ਜੇਕਰ ਅਸੀਂ ਨਾ ਸੋਚਿਆ, ਤਾਂ ਉਹਨਾਂ ਨੂੰ ਕਈ ਵਾਰੀ ਤਾਂ ਲੋਕੀ ਹੱਸ ਕੇ ਟਾਲ ਦਿੰਦੇ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਸਿਆਸਤ ਦੀ।
ਸਿਆਸਤ ਦੇ ਵਿੱਚ ਅੱਜ ਜਿਹੜੀ ਗੱਲ ਮੁੱਖ ਤੌਰ ਦੇ ਉੱਤੇ ਸਭ ਤੋਂ ਪਹਿਲਾਂ ਕਰਨੀ ਬਣਦੀ ਹੈ, ਉਹ ਇਹ ਆ ਕਿ ਸਿੱਧੂ ਮੂਸੇਵਾਲੇ ਦੀ ਬਰਸੀ ਹੈ ਜੀ ਅੱਜ ਦੂਜੀ, 2 ਸਾਲ ਹੋ ਗਏ ਆ ਤੇ ਉਹਦੀ ਇਸ ਬਰਸੀ ਦੇ ਸਮਾਗਮ ਨੂੰ Punjab ਦੀ ਸਿਆਸਤ ਵਿੱਚ ਵੀ ਵਰਤਿਆ ਜਾ ਰਿਹਾ ਤੇ ਵਰਤਣ ਦੀ ਲੋੜ ਵੀ ਇਸ ਕਰਕੇ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਆ ਭਗਵੰਤ ਮਾਨ ਹੋਣਾਂ ਦੀ, ਉਹਨਾਂ ਨੇ Punjab ਦੇ ਇਸ ਨਾਮਵਰ ਗਾਇਕ ਦੇ ਕਤਲ ਤੋਂ ਬਾਅਦ ਹਜੇ ਤੱਕ ਕੋਈ ਬਹੁਤਾ ਜਿਹੜਾ ਉੱਦਮ ਨਹੀਂ ਕੀਤਾ ਕਿ ਦੋਸ਼ੀ ਫੜੇ ਜਾ ਸਕਣ, ਉਹਨਾਂ ਨੂੰ ਸਜ਼ਾ ਯਾਫਤਾ ਕੀਤਾ ਜਾ ਸਕੇ, ਬਲਕਿ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਆ। ਭਗਵੰਤ ਮਾਨ ਦੇ ਸਲਾਹਕਾਰ ਬਲਤੇਜ ਪੰਨੂ, ਜਿਹੜੇ ਕਿ ਪੱਤਰਕਾਰ ਰਹੇ, ਅੱਜ ਕੱਲ੍ਹ ਸਲਾਹਕਾਰ ਆ, ਉਹਨਾਂ ਦੇ ਉੱਤੇ ਸਿੱਧਾ ਦੋਸ਼ ਲੱਗ ਰਿਹਾ ਕਿ ਉਹਨਾਂ ਨੇ ਨਾਂ ਜਨਤਕ ਕੀਤਾ, ਅਖਬਾਰਾਂ ਵਿੱਚ ਗੱਲਾਂ ਬਾਤਾਂ ਲੱਗੀਆਂ ਤੇ ਉਸ ਤੋਂ ਬਾਅਦ ਵਿੱਚ ਖੁਦ ਜਿਹੜੇ ਫੜੇ ਗਏ ਕਈ ਨੌਜਵਾਨ ਮੰਨ ਰਹੇ ਆ ਕਿ ਉਸ ਤੋਂ ਬਾਅਦ ਹੀ ਅਸੀਂ ਜਾ ਕੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਜਿਹੜੀ ਆ ਵਿਉਂਤ ਬਣਾਈ ਆ। ਜਗਵਿੰਦਰ ਪਟਿਆਲਾ ਵਰਗੇ ਸੀਨੀਅਰ ਪੱਤਰਕਾਰ ABP ਦੇ ਲਾਰੈਂਸ ਬਿਸ਼ਨੋਈ ਦੇ ਨਾਲ ਜੇਲ੍ਹ ਵਿੱਚ 2 ਵਾਰੀ ਇੰਟਰਵਿਊ ਕਰ ਆਏ ਆ। ਉਹ ਲਾਰੈਂਸ ਬਿਸ਼ਨੋਈ ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੀ ਸਿੱਧੀ ਜ਼ਿੰਮੇਵਾਰੀ ਲੈ ਚੁੱਕਾ ਆ। ਅਜੇ ਤੱਕ ਜੋਗਿੰਦਰ ਪਟਿਆਲ ਨੂੰ, ਚੈਨਲ ਨੂੰ ਜਾਂ ਜੇਲ੍ਹ ਵਾਲਿਆਂ ਨੂੰ ਕਿਸੇ ਨੇ ਪੁੱਛਿਆ ਨਹੀਂ, ਨਾ ਕੇਂਦਰ ਸਰਕਾਰ ਨੇ ਨਾ Punjab ਸਰਕਾਰ ਨੇ, ਵੀ ਇਹ ਇੰਟਰਵਿਊ ਹੋਈ ਕਿੱਦਾਂ ਆ। ਸੋ ਹਮਾਮ ਵਿੱਚ ਜਦੋਂ ਸਾਰੇ ਨੰਗੇ ਹੋਣ ਤਾਂ ਫਿਰ ਇਨਸਾਫ ਨਹੀਂ ਮਿਲਦੇ ਹੁੰਦੇ। ਸੋ ਉਹਨਾਂ ਦਾ ਪਰਿਵਾਰ ਜਿਹੜਾ ਜੀ ਉਹ ਇਨਸਾਫ ਮੰਗ ਰਿਹਾ। ਅੱਜ ਗੁਰਦੁਆਰਾ ਸਾਹਿਬ ਵਿਖੇ ਭੋਗ ਵੀ ਪਵਾਇਆ ਗਿਆ। ਦੇਸ਼ ਵਿਦੇਸ਼ ਵਿਚਲੇ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ ਉਹ ਵੀ ਇਨਸਾਫ ਮੰਗ ਰਹੇ ਆ। ਪਰ ਗੱਲ ਜੇਕਰ Punjab ਦੀ ਸਿਆਸਤ ਦੀ ਕਰੀਏ ਤਾਂ Punjab ਦੀ ਸਿਆਸਤ ਵਿੱਚ ਤਰ੍ਹਾਂ ਤਰ੍ਹਾਂ ਦੇ ਅੰਦਾਜ਼ੇ ਲਾਏ ਜਾ ਰਹੇ ਆ। ਬਹੁਤਾ ਕਰਕੇ ਜਿਹੜੇ ਲੋਕਾਂ ਨਾਲ ਗੱਲਬਾਤ ਹੁੰਦੀ ਆ, ਜਿਹੜੇ ਪੱਤਰਕਾਰ ਨੇ ਉੱਥੇ ਜ਼ਮੀਨੀ ਪੱਧਰ ਤੇ ਕੰਮ ਕਰਦੇ ਆ, ਉਹ ਦੱਸ ਰਿਹਾ ਕਿ ਅਕਾਲੀ ਦਲ ਅਤੇ ਭਾਜਪਾ ਦਾ ਹਾਲ ਕਾਫੀ ਮਾੜਾ ਆ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਸੁਪੁੱਤਰ ਸ਼ਹੀਦ ਬੇਅੰਤ ਸਿੰਘ, ਉਹਨਾਂ ਦੀ ਜਿਹੜੀ ਹਾਲਤ ਆ, ਸਿਆਸੀ ਹਾਲਤ ਆ, ਕਾਫੀ ਮਜ਼ਬੂਤ ਬਣ ਗਈ ਆ। ਇਹ ਸੀਟਾਂ ਉਹ ਕੱਢ ਸਕਦੇ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਬਥੇਰਾ ਪੇਚਾ ਪਿਆ ਹੋਇਆ। ਉਹਨਾਂ ਵਿੱਚੋਂ ਕੌਣ ਕਿਹੜਾ ਸੀਟ ਜਿੱਤਦਾ, ਇਹ ਅਗਲਿਆਂ ਕੁਝ ਘੰਟਿਆਂ ਦੇ ਵਿੱਚ ਤੈਅ ਹੋ ਜਾਣਾ। 1 ਜੂਨ ਨੂੰ ਵੋਟਾਂ ਪੈ ਜਾਣੀਆਂ, ਉਸ ਤੋਂ ਬਾਅਦ ਦੇ ਵਿੱਚ 4 ਜੂਨ ਨੂੰ ਨਤੀਜੇ ਆ ਜਾਣੇ ਆ। ਇਹਨਾਂ ਨਤੀਜਿਆਂ ਦੇ ਉੱਤੇ ਕਰੋੜਾਂ ਅਰਬਾਂ ਦਾ ਸੱਟਾ ਲੱਗਦਾ। ਤੋ ਜੇਕਰ ਸੱਟਾ ਬਾਜ਼ਾਰ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਜਿਹੜਾ ਜੀ ਉਹ ਸੱਟਾ ਬਾਜ਼ਾਰ ਦੇ ਵਿੱਚ ਮੰਨਿਆ ਜਾਂਦਾ, ਉਹਨੂੰ ਫਲਾਦੀ ਦਾ ਸੱਟਾ ਕਹਿੰਦੇ ਆ। ਜਿਹੜੇ ਲੋਕ ਸੱਟਾ ਲਾਉਂਦੇ ਉਹਨਾਂ ਨੂੰ ਪਤਾ ਵੀ ਫਲਾਦੀ ਦਾ ਸੱਟਾ ਕੀ ਹੁੰਦਾ। ਉਹਦੇ ਵਿੱਚ ਭਾਜਪਾ ਨੂੰ ਸਿਰਫ 190 ਸੀਟਾਂ ਦਿੱਤੀਆਂ ਜਾ ਰਹੀਆਂ, ਬਈ ਇੱਥੇ ਤੱਕ ਗੱਲ ਰਹਿ ਜਾਣੀ ਆ। ਦੂਜੇ ਪਾਸੇ ਜਿਹੜੇ ਵੱਡੇ ਰਾਜਸੀ ਮਾਹਰ ਆ, ਵੱਡੇ ਮੀਡੀਆਕਾਰ ਆ, ਜਿਨ੍ਹਾਂ ਨੂੰ ਮੋਦੀ ਦੇ ਰਾਜ ਦੇ ਵਿੱਚ ਪਟੇ ਪਾ ਕੇ ਕੁੱਤਿਆਂ ਵਾਂਗੂ ਵਰਤਾਓ ਕੀਤਾ ਗਿਆ ਵੀ ਜਦੋਂ ਅਸੀਂ ਕਹਿੰਦੇ ਆ ਤੁਸੀਂ ਉਦੋਂ ਭੌਂਕਣਾ, ਜਦੋਂ ਅਸੀਂ ਕਹਿੰਦੇ ਆ ਤੁਸੀਂ ਉਦੋਂ ਚੁੱਪ ਕਰਨਾ, ਉਹ ਵੀ ਹੁਣ ਆਪਣਾ ਬਾਗੀਪਣਾ ਦਿਖਾ ਰਹੇ ਆ। ਕਿਤੇ ਕਿਤੇ ਉਹਨਾਂ ਨੂੰ ਵੀ ਲੱਗਦਾ ਵੀ ਹੁਣ ਜੇ ਅਸੀਂ ਮੋਦੀ ਦੇ ਚੁੰਗਲ ਤੋਂ ਛੁੱਟ ਜਾਈਏ, ਆਜ਼ਾਦੀ ਮਿਲ ਸਕਦੀ ਆ ਸਾਨੂੰ ਵੀ। ਸੋ ਉਹ ਜਿਹੜੇ ਮੀਡੀਆਕਾਰ ਵੱਡੇ ਆ, ਉਹ ਵੀ ਇਹ ਦਰਸਾ ਰਹੇ ਆ ਕਿ ਸੀਟਾਂ 190 ਤੋਂ ਲੈ ਕੇ 225 ਦੇ ਦਰਮਿਆਨ ਰਹਿਣ ਦੀ ਉਮੀਦ ਆ। ਸੋ ਇੱਕ ਵੱਡਾ ਸ਼ੱਕ ਇਹੀ ਹੈ ਜੀ ਵੀ ਹੇਰਾਫੇਰੀ ਨਾ ਕੋਈ ਹੋ ਜਾਵੇ।
ਜਿਹੜੀਆਂ ਮਸ਼ੀਨਾਂ ਆ ਉਹਨਾਂ ਨੂੰ ਕਾਬੂ ਨਾ ਕਰਕੇ ਜਿੱਤ ਜਾਣ, ਤੇ ਈਵਨ ਜੇ ਮੰਨ ਲਓ ਹਾਰ ਵੀ ਜਾਂਦੇ ਆ ਤਾਂ ਸੱਤਾ ਨਾ ਛੱਡਣ, ਜਿਵੇਂ ਟਰੰਪ ਨੇ ਜਿੱਦ ਕੀਤੀ ਸੀਗੀ। ਸੋ ਉਹੋ ਜਿਹੀਆਂ ਗੱਲਾਂ ਬਾਤਾਂ ਭਾਰਤੀ ਮੀਡੀਆ ਦੇ ਵਿੱਚ ਚੱਲਣ ਲੱਗੀਆਂ ਆ। ਪਰ ਬਹੁਤਾ ਕਰਕੇ ਇਹ ਕਿਹਾ ਜਾ ਰਿਹਾ ਕਿ ਮੋਦੀ ਹੁਣਾਂ ਦਾ ਜਿਹੜਾ ਸੁਪਨਾ ਸੀ ਉਹ ਚਕਨਾਚੂਰ ਹੋ ਚੁੱਕਾ ਵੀ 400 ਸੀਟਾਂ ਵਾਲਾ ਉਹ ਸੰਭਵ ਨਹੀਂ ਲੱਗਦਾ। ਬਾਕੀ ਤਾਂ ਰਿਜ਼ਲਟ ਆਏ ਤੇ ਪਤਾ ਲੱਗਣਾ, ਕਿਉਂਕਿ ਉੱਥੇ ਕੁਝ ਵੀ ਸੰਭਵ ਹੋ ਸਕਦਾ। ਜਿੱਥੇ ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਤੜੀ ਪਾਰ ਜਿਹੜੇ ਆ ਜੀ ਉਹ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬਣ ਸਕਦੇ ਆ, ਉੱਥੇ ਮਸ਼ੀਨਾਂ ਦੇ ਵਿੱਚ ਵੀ ਹੇਰਾਫੇਰੀ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਕੁੱਲ ਮਿਲਾ ਕੇ ਹੁਣ ਇਹ ਦੇਖਿਆ ਜਾ ਰਿਹਾ ਵੀ ਹਾਲਾਤ ਗਾਹਾਂ ਕਿੱਧਰ ਨੂੰ ਮੋੜਾ ਕੱਟਦੇ ਆ। ਪਰ RSS ਨਾਰਾਜ਼ ਚੱਲ ਰਹੀ ਆ, ਕਿਉਂਕਿ RSS ਬਾਰੇ ਪਹਿਲਾਂ ਤਾਂ ਅੰਦਰਗਤੀ ਜਿਹੜਾ ਸੀਗਾ ਆਪਸ ਵਿੱਚ ਕਲਾ ਕਲੇਸ਼ ਸੀਗਾ। ਹੁਣ JP Nadda ਨੇ ਸ਼ਰੇਆਮ ਇਹ ਕਹਿ ਦਿੱਤਾ ਕਿ RSS ਛੋਟੀ ਰਹਿ ਗਈ ਆ, BJP ਬਹੁਤ ਵੱਡੀ ਹੋ ਗਈ ਆ। ਸੋ RSS ਦੇ ਵਿੱਚ ਵੀ ਉਹ ਉਤਸ਼ਾਹ ਵੋਟਾਂ ਪਾਉਣ ਲਈ ਦਿਖਾਈ ਨਹੀਂ ਦੇ ਰਿਹਾ। ਸੋ 4 ਜੂਨ ਨੂੰ ਜਿਹੜਾ ਜੀ ਸਾਰਾ ਕੁਝ ਸਾਹਮਣੇ ਆ ਜਾਣਾ ਆ, ਉਦੋਂ ਤੱਕ ਆਪਾਂ ਨੂੰ ਉਡੀਕ ਕਰਨੀ ਪੈਣੀ ਆ। ਆਪਾਂ ਪ੍ਰੋਗਰਾਮ ਮੁਕਾਉਂਦੇ ਆ ਇੱਥੇ ਹੀ। ਕੱਲ੍ਹ ਨੂੰ ਫੇਰ ਤੁਹਾਡੇ ਨਾਲ ਖਬਰਾਂ ਦੀ, ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।